ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਘੋੜੀਆਂ ਦੇ ਤਬੇਲੇ ਦੇ ਵਿੱਚ। ਤੇ ਇਹ ਤਬੇਲੇ ਦੇ ਵਿੱਚ ਇਹ ਆਪਣਾ ਪੋਤਾ ਜਿਹੜਾ ਆਪਣੇ ਨਾਲ ਵਟਾਉਂਦਾ ਸੀ ਸੇਵੀਆਂ, ਤੇ ਉਹਨੇ ਰੱਖੀਆਂ ਹੋਈਆਂ, ਉਹਨੂੰ ਸ਼ੌਂਕ ਆ। ਹੈ ਤਾਂ ਉਹ ਛੋਟਾ ਬੱਚਾ ਹੀ, ਹਲੇ ਪੜ੍ਹਦਾ ਏ 7ਵੀਂ ਕਲਾਸ ਦੇ ਵਿੱਚ, ਤੇ ਕਰੇਜ਼ ਬਾਹਲਾ ਉਹਨੂੰ ਘੋੜੀਆਂ ਦਾ। ਤੇ ਫਿਰ ਹੁਣ ਇਹਨੇ ਘੋੜੀਆਂ ਲਈਆਂ ਸੀ। ਮੈਨੂੰ ਬਹੁਤ ਦਿਨਾਂ ਦਾ ਕਹਿੰਦਾ ਸੀ, "ਦਾਦੀ, ਮੇਰੀ ਵੀਡੀਓ ਬਣਾਓ, ਦਾਦੀ, ਮੇਰੀ ਵੀਡੀਓ ਬਣਾਓ ਤੇ ਮੇਰੀ ਵੀਡੀਓ ਵੀ ਚੈਨਲ ਤੇ ਪਾਓ।" ਤੇ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਵੀ ਭਾਈ ਆਪਣਾ ਕੰਮ ਕੀਤਾ ਕੋਈ ਨਹੀਂ ਮਾੜਾ ਹੁੰਦਾ ਗਾ। ਛੋਟੇ ਛੋਟੇ ਬੱਚਿਆਂ ਨੂੰ ਇਸ ਚੀਜ਼ ਨਾਲ ਆਪਾਂ ਨੂੰ ਲਗਾਅ ਪਾਉਣਾ ਚਾਹੀਦਾ ਏ। ਫਿਰ ਆਪਣੇ ਉਹੀ ਗੱਲ ਆ, ਆਪਾਂ ਵਿਦੇਸ਼ਾਂ ਨੂੰ ਭੱਜਦੇ ਆ ਤੇ ਵਿਦੇਸ਼ਾਂ ਤੋਂ ਬਿਹਤਰ ਆਪਾਂ ਇੱਥੇ ਕਮਾਈ ਕਰ ਸਕਦੇ ਆ। ਇਹ ਬੱਚੇ ਨੂੰ ਹੁਣੇ ਛੋਟੇ ਹੁੰਦੇ ਤੋਂ ਸ਼ੌਂਕ ਆ ਤੇ ਇਹ ਵਧੀਆ ਕਰਦਾ ਹੈਗਾ ਏ। ਤੇ ਇੱਧਰ ਇਹਨੇ ਮੈਨੂੰ ਦੱਸਿਆ ਕਿ ਤੁਸੀਂ ਵੀਡੀਓ ਬਣਾਓ ਮੇਰੇ ਬੱਚਿਆਂ ਦੀ, ਇਹਨਾਂ ਦੀ, ਜਾਨਵਰਾਂ ਦੀ। ਤੇ ਫਿਰ ਮੈਨੂੰ ਵੀ ਲੱਗਿਆ, ਮੈਂ ਕਿਹਾ ਚੱਲ ਵਿਚਾਰਾ ਨਿੱਤ ਰੋਜ਼ ਹੀ ਕਹਿ ਦਿੰਦਾ, ਆਪਾਂ ਬਣਾਈਏ। ਆਹ ਇਹ ਸੂਈ ਹੋਈ ਆ, ਆਹ ਵਾਲੀ ਸੂਈ ਹੋਈ ਆ, ਇਹਦਾ ਆਹ ਇੱਧਰਲੀ ਸੂਈ ਹੋਈ ਆ। ਆਹ ਇਹਦਾ ਬੱਚਾ ਏ ਛੋਟਾ ਜਿਹਾ, ਤੇ ਇਹਨੂੰ ਹੋ ਗਿਆ ਮੈਨੂੰ ਲੱਗਦਾ ਮਹੀਨਾ ਕੁ ਸੂਈ ਨੂੰ ਹੋ ਗਿਆ। ਤੇ ਮਾਂ ਪੁੱਤ ਵਧੀਆ ਸੁੱਖ ਨਾਲ ਤੰਦਰੁਸਤ ਆ, ਰਿਸ਼ਟ ਪੁਸ਼ਟ ਆ। ਤੇ ਤੁਸੀਂ ਵੀ ਆਪਦੇ ਕਾਰੋਬਾਰ ਦੇ ਵਿੱਚ ਵਾਧਾ ਕਰੋ। ਆਹ ਉਹਦੀਆਂ ਮੱਝਾਂ, ਆਹ ਗਾਂ ਏ ਉਹਦੀ, ਆਹ ਇੱਧਰ ਉਹਦੀਆਂ ਮੱਝਾਂ ਖੜੀਆਂ ਏ। ਆਹ ਉਹਦਾ ਘਰ ਪੈ ਰਿਹਾ ਨਵਾਂ। ਤੇ ਇੱਧਰ ਉਹ ਆਪ ਆਪਦੇ ਡੌਗੀ ਨੂੰ ਚੁੱਪ ਕਰਾਈ ਜਾਂਦਾ ਵੀ ਵੀਡੀਓ 'ਚ ਬੋਲੂਗਾ। ਤੇ ਆਹ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਤਾ। ਜੇ ਤੁਹਾਨੂੰ ਉਹਦਾ ਬੱਚੇ ਦਾ, ਇਹ ਛੋਟੇ ਬੱਚਾ ਹੀ ਆ ਹਲੇ, ਉਹ ਵੱਧ ਕੇ ਬਾਹਲਾ ਵੱਡਾ ਸਾਰਾ ਗਿਆ ਵਾ ਏ। ਤੇ ਜੇ ਤੁਹਾਨੂੰ ਉਹਦਾ ਇਸ ਚੀਜ਼ ਨਾਲ ਜੁੜਨਾ, ਆਹ ਘੋੜੀਆਂ ਵਗੈਰਾ ਦੇ ਕੰਮ ਨਾਲ ਜੁੜਨਾ ਵਧੀਆ ਲੱਗਦਾ, 7ਵੀਂ ਦਾ ਸਟੂਡੈਂਟ ਆ, ਕਨਵੈਂਟ ਸਕੂਲ 'ਚ ਪੜ੍ਹਦਾ ਏ। ਜੇ ਤੁਹਾਨੂੰ ਇਹ ਲਗਾਅ ਉਹਦਾ ਵਧੀਆ ਲੱਗਦਾ ਏ ਤੇ ਤੁਹਾਨੂੰ ਵੀ ਆਪ ਨੂੰ ਸਾਰਿਆਂ ਨੂੰ ਆਪਾਂ ਨੂੰ ਕਰਨਾ ਚਾਹੀਦਾ। ਇਹ ਆਪਣੇ ਸਹਾਇਕ ਧੰਦੇ ਆ, ਹਨਾ। ਇਹ ਆਪਾਂ ਨੂੰ ਮਤਲਬ ਕਿ ਆਪਣੀ ਆਮਦਨ ਦੇ ਵਿੱਚ ਵਾਧਾ ਕਰਦੇ। ਜਿਹੜਾ ਆਪਾਂ ਉੱਥੇ ਜਾ ਜਾ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਸਾਰਾ ਕੁਝ ਕਰਦੇ ਆ, ਉਹਨਾਂ ਤੋਂ ਬਿਹਤਰ ਇਹ ਆ ਵੀ ਆਪਾਂ ਆਪਦੇ ਇੰਡੀਆ ਦੇ ਵਿੱਚ ਰਹਿ ਕੇ ਆਪਦੇ ਪਿਓ ਦਾਦਿਆਂ ਦੇ ਪੁਰਖੀ ਕਿੱਤੇ ਆ ਜਿਹੜੇ, ਉਹਨਾਂ ਕਿੱਤਿਆਂ ਨੂੰ ਸੰਭਾਲੀਏ ਤੇ ਉਹਨਾਂ ਕਿੱਤਿਆਂ ਦੇ ਨਾਲ ਜੁੜੀਏ। ਤੇ ਜੇ ਤੁਹਾਨੂੰ ਮੇਰਾ ਇਹ ਵੀਡੀਓ ਬਣਾਉਣ ਦਾ ਉਪਰਾਲਾ ਲੱਗਿਆ ਤੁਹਾਨੂੰ ਵਧੀਆ, ਤੇ ਫਿਰ ਮੇਰੀ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਤੇ ਜਿਨ੍ਹਾਂ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਏ ਤੇ ਵੀਡੀਓ ਨੂੰ ਮੇਰੀ ਨੂੰ ਲਾਈਕ ਕੀਤਾ ਕਰਦੇ ਹੋ ਤੇ ਮੈਨੂੰ ਮੈਸੇਜ ਕਰਦੇ ਹੋ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਤੇ ਸਤਿ ਸ੍ਰੀ ਅਕਾਲ ਜੀ।